ਲਓ ਵੀ ਦੋਸਤੋ, ਮੈਂ ਤੁਹਾਡਾ ਆਪਣਾ ਬੂਟਾ ਗੁਲਾਮੀ ਵਾਲਾ, ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ ਤੋਂ। ਅਕਸਰ ਤੁਹਾਨੂੰ ਪੰਜਾਬੀ ਸੱਭਿਆਚਾਰ ਵਿਰਸੇ ਨਾਲ ਚੀਜ਼ਾਂ ਵਿਖਾਉਂਦੇ ਰਹਿੰਦੇ ਹਾਂ, ਜਿਹੜੀਆਂ ਪੰਜਾਬ ਦੇ ਵਿੱਚੋਂ, ਘਰਾਂ ਦੇ ਵਿੱਚੋਂ, ਖੇਤਾਂ ਦੇ ਵਿੱਚੋਂ ਅਲੋਪ ਹੋ ਗਈਆਂ। ਅਕਸਰ ਤੁਹਾਨੂੰ ਅਸੀਂ ਵਿਖਾਉਂਦੇ ਰਹਿੰਦੇ ਹਾਂ। ਅੱਜ ਅਸੀਂ ਪਹੁੰਚੇ ਹਾਂ ਬਾਈ ਦੇ ਨਾਲ। ਬਾਈ ਜੀ, ਕੀ ਨਾਂ ਤੁਹਾਡਾ?
Balwinder Singh ji.
Balwinder Singh ਦੇ ਘਰ ਪਹੁੰਚੇ ਹਾਂ। ਇਹ ਇਹਨਾਂ ਨੇ ਵਾਣ ਵੱਟਦੇ ਸੀ ਜਿਹੜੇ ਪਹਿਲਾਂ, ਅੱਜ ਵੀ ਇਹਨਾਂ ਨੇ ਥੋੜ੍ਹਾ ਜਿਹਾ ਵਿਰਸਾ ਸੰਭਾਲਿਆ ਹੋਇਆ। ਵੈਸੇ ਤਾਂ ਹੁਣ ਵਾਣ ਵੱਟਣ ਵਾਲਾ ਜਿਹੜਾ ਕੰਮ ਆ ਉਹ ਤਕਰੀਬਨ ਮੇਰੇ ਖਿਆਲ ਖਤਮ ਹੀ ਹੋ ਗਿਆ ਬਾਈ ਜੀ।
ਹਾਂਜੀ ਹਾਂਜੀ।
ਤੇ ਤੁਸੀਂ ਇਹ ਫਿਰ ਹਾਲੇ ਵੱਟ ਰਹੇ ਜੇ ਥੋੜ੍ਹਾ ਬਹੁਤਾ?
ਅਸੀਂ ਵੱਟਦੇ ਹਾਂ ਕੋਈ ਛੱਪਰਾਂ ਛੁੱਪਰਾਂ ਵਾਲੀ ਜਾਂ ਕੋਈ ਮਾੜਾ ਮੋਟਾ ਉਹਦੇ ਕੰਮ ਆ ਜਾਂਦਾ ਕੋਈ।
ਤੇ ਇਹ ਪਹਿਲੀ ਗੱਲ ਸਾਨੂੰ ਇਹ ਦੱਸੋ ਵੀ ਜਿਹੜਾ ਜਿੰਦਾ ਵਾਣ ਬਣਦਾ ਉਹਨੂੰ ਕਹਿੰਦੇ ਕੀ ਨੇ?
ਮੁੰਜ।
ਉਹਨੂੰ ਮੁੰਜ ਕਹਿੰਦੇ ਆ।
ਹਾਂਜੀ।
ਤੇ ਇਹ ਕਿੱਥੋਂ ਫਿਰ ਲਿਆਉਂਦੇ ਜੀ ਤੁਸੀਂ?
ਇਹ ਦਰਿਆਵਾਂ ਚੋਂ ਲਿਆਈਦੇ ਜਾਂ ਕਿਤੇ ਖਾਲੀ ਥਾਂ ਜਿਵੇਂ ਕੋਈ ਉਜਾੜ ਪਈ।
ਮਤਲਬ ਕਿ ਉਦੋਂ ਤਾਂ ਵਾਧੂ ਮਿਲ ਜਾਂਦੀਆਂ ਸੀ, ਤੇ ਅੱਜ ਕੱਲ੍ਹ ਜਿਹੜੀਆਂ ਮੇਰੇ ਖਿਆਲ ਇਹ ਮਿਲਦੀ ਵੀ ਬੜੀ ਘੱਟ ਏ।
ਹਾਂ, ਥੋ ਮਿਲਦੀ ਘੱਟ, ਲੋਕ ਪੈਸਾ ਲੈਂਦੇ ਨੇ ਵੀ ਜਿੱਥੋਂ ਵੀ ਵੱਢੀ ਦਾ ਨਾ।
ਅੱਛਾ, ਮੁੱਲ ਲੈਂਦੇ ਜੇ?
ਹਾਂ, ਕਿਤੇ ਹਾਂ, ਅਜੇ ਵੀ ਕਿਤੇ ਕਈ ਥਾਂ 'ਤੇ ਫਰੀ ਲਈਦਾ।
ਪਹਿਲਾਂ ਫ੍ਰੀ ਮੇਰੇ ਖਿਆਲ ਹੋ ਜਾਂਦੀਆਂ ਸੀ, ਹਨਾ? ਅੱਛਾ
ਹਾਂਜੀ, ਕਈ ਬੰਦੇ ਹੁੰਦੇ ਨੇ, ਕਈ ਪੈਸੇ ਮੰਗ ਲੈਂਦੇ ਆ ਤੇ ਦੇਣੇ ਪੈਂਦੇ।
ਅੱਛਾ। ਤੇ ਅੱਛਾ, ਫਿਰ ਜਦੋਂ ਇਹਨੂੰ ਵੱਢ ਕੇ ਲਿਆ ਕੇ ਘਰੇ ਇਹਨੂੰ ਫਿਰ ਸੁਕਾਉਂਦੇ ਜੇ, ਕੀ ਕਰਦੇ ਜੇ?
ਆਹ ਸੁਕਾਈ ਉਹ ਪਈ, ਉਹ ਵੇਖੋ, ਉਹ ਉਸ ਤਰ੍ਹਾਂ ਸੁਕਾ ਕੇ ਫਿਰ ਇਹਨੂੰ ਕੁੱਟਣੀ ਪੈਂਦੀ। ਇਹਨੂੰ ਕੋ ਘਰੇ ਪਿਆ ਸੰਦ।
ਆਜੋ ਐ ਨੂੰ ਆਜੋ, ਨਾਲ ਨਾਲ ਵਿਖਾਉਣੀ ਵੀ ਹੈ, ਨਾਲ ਨਾਲ ਗੱਲਾਂ ਕਰਨੀਆਂ ਆਪਾਂ। ਤੇ ਫਿਰ ਇਹਨੂੰ ਜਦੋਂ ਲਿਆ ਕੇ ਕੁੱਟਦੇ ਜੇ?
ਹਾਂਜੀ।
ਅੱਛਾ, ਕੁੱਟ ਕੇ ਤੇ ਫਿਰ ਕੀ ਕਰਦੇ ਜੇ ਅੱਗੇ?
ਅੱਗੇ ਕੁੱਟ ਕੇ ਆ ਮਸ਼ੀਨ ਥਾਣੀ ਕੱਢੀ ਦਾ ਵਾਣ ਵੱਟਦਾ।
ਇਹਨੂੰ ਕੁੱਟਣ ਤੇ ਕਿੰਨਾ ਕੁ ਸਮਾਂ ਲੱਗਦਾ?
ਇਹ ਘੰਟਾ ਕੁ ਘੰਟਾ ਕੁ ਲੱਗ ਜਾਂਦਾ ਇੰਨੀ ਤੇ
ਇੰਨੀ ਇੰਨੀ ਕੁ ਮੁੰਜ ਤੇ ਇੱਕ ਘੰਟਾ ਤੁਹਾਡਾ ਲੱਗ ਜਾਂਦਾ।
ਲੱਗ ਜਾਂਦਾ ਇੱਕ। ਹਾਂਜੀ
ਤੇ ਜਦੋਂ ਫਿਰ ਇਹਨੂੰ ਕੁੱਟ ਕੇ ਤੇ ਇੱਥੇ ਰੱਖ ਲੈਂਦੇ ਜੇ ਇੱਥੇ, ਇਹ ਮਸ਼ੀਨ ਕਿੰਨੇ ਕੁ ਦੀ, ਇਹ ਵੀ ਦੱਸੋ ਨਾਲ, ਸਾਨੂੰ ਚੇਤਾ ਨਾ ਭੁੱਲ ਜੇ ਆਪਾਂ ਨੂੰ।
ਹਾਂਜੀ। ਉਹ ਇਹ ਪਹਿਲੋਂ ਤਾਂ ਸਸਤੀਆਂ ਮਿਲਦੀਆਂ ਸੀ, ਹੁਣ ਇਹ ਸੋਲਾਂ ਸਤਾਰਾਂ ਹਜ਼ਾਰ ਦੀ ਹੈਗੀ।
ਅੱਛਾ, ਸੋਲਾਂ ਸਤਾਰਾਂ ਹਜ਼ਾਰ ਦੀ ਇਹ ਦੋਸਤੋ ਵੇਖ ਲਓ, ਸੋਲਾਂ ਸਤਾਰਾਂ ਹਜ਼ਾਰ ਦੀ ਇਹ ਮਸ਼ੀਨ ਲਿਆ ਕੇ ਮੁੰਜ ਵੀ ਹੁਣ ਮੁੱਲ ਲੈਣੀ ਪੈਂਦੀ ਆ। ਬਾਈ ਕਹਿੰਦਾ ਵੀ ਕਿਤੇ ਫ੍ਰੀ ਵੀ ਮਿਲ ਜਾਂਦੀ ਵੈਸੇ, ਪਰ ਜ਼ਿਆਦਾ ਮੁੱਲ ਲੈਣੀ ਪੈਂਦੀ ਆ। ਮੁੱਲ ਲਿਆ ਕੇ ਤੇ ਵੈਸੇ ਹੁਣ ਵਾਣ ਦਾ ਕੰਮ ਤਕਰੀਬਨ ਖਤਮ ਨਹੀਂ ਹੋ ਗਿਆ?
ਹਾਂ, ਖਤਮ ਖਤਮ।
ਹੁਣ ਨਵਾਰ ਜਿਹੜੀ ਉਹ ਖਾ ਗਈ ਵਾਣ ਨੂੰ, ਤੇ ਨਵਾਰ ਨੂੰ ਜਿਹੜੇ bed ਖਾ ਗਏ ਆ, ਹਨਾ?
ਹਾਂ ਹਾਂਜੀ।
ਤੇ ਮੰਜੇ ਘਰਾਂ 'ਚ ਬਿਲਕੁਲ ਹੁਣ ਦਿਸਦੇ ਨਹੀਂਗੇ ਕਿਤੇ।
ਕਿਤੇ ਵਿਰਲਾ ਹੀ ਇਹ ਪਿਆ।
ਆ ਬਾਈ ਕੋਲੇ ਮੰਜਾ ਜ਼ਰੂਰ ਪਿਆ।
ਅਸੀਂ ਉਹ ਆਹੀ ਬਣਾਇਆ ਸੀ ਆਪਦਾ।
ਤੇ ਇਹ ਤੁਸੀਂ ਹਾਲੇ ਸੰਭਾਲਿਆ ਥੋੜ੍ਹਾ ਜਿਹਾ ਵਿਰਸਾ, ਤੇ ਇੱਧਰ ਨੂੰ ਤੁਸੀਂ ਹੋਵੋ, ਨਾਲ ਨਾਲ ਆਪਾਂ ਗੱਲਾਂ ਵੀ ਕਰਨੀਆਂ।
ਹਾਂਜੀ ਹਾਂਜੀ।
ਤੇ ਅੱਛਾ, ਮੁੰਜ ਫਿਰ ਜਦੋਂ ਕੁੱਟ ਕੇ ਇੱਥੇ ਰੱਖ ਲੈਂਦੇ ਜੇ ਤੇ ਫੇਰ ਇਹਨੂੰ ਇਹਦੇ ਵਿੱਚ ਲਾਉਂਦੇ ਜੇ?
ਨਹੀਂ, ਇਹਨੂੰ ਜਦੋਂ ਕੁੱਟੀ ਤਾਂ ਫਿਰ ਗਿੱਲੀ ਕਰੀਦਾ ਵੇ, ਗਿੱਲੀ ਕਿ ਨਾ।
ਅੱਛਾ, ਗਿੱਲੀ ਕਰਨੀ ਬਾਅਦ 'ਚ, ਗਿੱਲੀ ਕਰਕੇ ਫੇਰ ਲੱਗਦੀ ਏ।
ਹਾਂਜੀ। ਹਾਂ, ਸੁੱਕੀ ਨਹੀਂ ਲੱਗਦੀ।
ਅੱਛਾ, ਆਹ ਦੋ ਕੀ ਨੇ ਪਾਰਸ਼ੇ, ਦੋ ਲੱਗਦੀਆਂ?
ਇਹ ਇੱਧਰੋਂ ਪਿੱਛੋਂ ਦੋ ਜਾ ਕੇ ਤਾਂ ਇੱਕ ਹੋ ਜਾਂਦੀ ਨਾ, ਵੱਟ ਚੜਾ ਚੜਾ ਕੇ ਫਿਰ ਤਾਂ ਮਿਲੀ ਜਾਂਦੀ।
ਅੱਛਾ, ਇਹ ਮਾੜਾ ਜਿਹਾ ਹੁਣ ਸਾਨੂੰ ਚਲਾ ਕੇ ਵਿਖਾਓ ਹਾਂ ਭਲਾ ਇੱਕ ਵਾਰੀ। ਆਹ ਦੋਸਤੋ ਤੁਹਾਨੂੰ ਵਿਖਾਉਣੇ ਆ ਕਿ ਇਹ ਵਾਣ ਜਿਹੜਾ ਕਿਵੇਂ ਬਣਦਾ ਤੇ ਕਿਵੇਂ ਪਹਿਲਾਂ ਵਾਣ ਬਣਾ ਕੇ ਤੇ ਘਰ ਪਾਲੇ ਜਾਂਦੇ ਸੀ, ਜੀ ਪਾਲੇ ਜਾਂਦੇ ਸੀ। ਹੁਣ ਇਹ ਵਿਰਸਾ ਜਿਹੜਾ ਅਲੋਪ ਹੋ ਗਿਆ। ਇਹ ਤੁਹਾਨੂੰ ਆ ਬਣਾ ਕੇ ਅਸੀਂ ਵਿਖਾਉਣੇ ਆ ਨਾਲ ਦੀ ਨਾਲ ਹੀ। ਮਾੜਾ ਜਿਹਾ ਨੇੜੇ ਕਰਕੇ ਵਿਖਾ ਦਿੰਦੇ।
ਅੱਛਾ, ਇਹ ਦੋ ਪਾਸੇ ਰੱਖਣਾ ਪੈਂਦਾ।
ਹਾਂਜੀ।
ਅੱਛਾ, ਇਹ ਆਪੇ ਹੀ ਫਿਰ ਇੱਧਰ ਚਲਾ ਜਾਂਦਾ,
ਅੱਗੋਂ ਵਲੇਟੀ ਜਾਂਦਾ ਹੋਵੇ।
ਉਹ ਆਪੇ ਵਲਿਆ ਵੀ ਆਪੇ ਜਾਂਦਾ।
ਹਾਂ, ਆਪੇ ਵਲਿਆ ਜਾਂਦਾ।
ਅੱਛਾ,
ਜਦੋਂ ਇਹ ਭਰ ਜਾਂਦਾ ਉਦੋਂ ਲਾ ਦਿੰਦੇ,
ਉਦੋਂ ਫਿਰ ਇਹਨੂੰ ਲਾਹ ਲੈਂਦੇ ਜੇ? ਅੱਛਾ
ਲਾ ਕੇ ਉਹ ਰੱਸੀਆਂ ਬਣਾਈਆਂ ਪਈਆਂ ਹੋਈਆਂ।
ਅੱਛਾ, ਲਾਹ ਕੇ ਉਸ ਤਰ੍ਹਾਂ ਬਣਾ ਲੈਂਦੇ ਜੇ ਹੈਂ।
ਹਾਂ ਹਾਂ
ਤੇ ਇਹਦੀ ਫਿਰ ਸਾਂਭ ਸੰਭਾਲ ਵੀ ਕਰਦੇ ਜੇ ਮਸ਼ੀਨ ਦੀ, ਤੇਲ ਤੂਲ ਜਿਹੜਾ ਦੇਣਾ?
ਹਾਂ ਹਾਂ ਉਹ ਤੇਲ ਮਗਲੈਲ ਨਵਾਂ ਲਾਈ ਦੇ ਰੋਜ਼, ਉਹ ਪਿਆ ਥੱਲੇ।
ਅੱਛਾ ਅੱਛਾ, ਮਗਲੈਲ ਨਵਾਂ ਲਾਉਂਦੇ ਜੇ, ਠੀਕ ਆ।
ਹਾਂਜੀ
ਤੇ ਜਦੋਂ ਫਿਰ ਤੁਸੀਂ ਵਾਣ ਵੱਟਦੇ ਜੇ, ਇਹ ਦਿਹਾੜੀ ਦਾ ਕਿੰਨਾ ਕੁ ਵੱਟਿਆ ਜਾਂਦਾ ਸੀ ਉਦੋਂ?
ਹਾਂਜੀ।
ਹੁਣ ਤਾਂ ਤੁਸੀਂ ਚਲੋ ਕੰਮ ਖਤਮ ਕੀਤਾ,
ਉਦੋਂ ਇਹ ਮਸ਼ੀਨਾਂ ਵੀ ਘੱਟ ਹੀ ਹੁੰਦੀਆਂ, ਉਦੋਂ ਹੱਥ ਤੇ ਵੱਟਦੇ ਹੁੰਦੇ ਸੀ।
ਉਦੋਂ ਹੱਥ ਤੇ ਵਟੀਂਦਾ ਸੀ, ਹੁਣ ਇਹ ਮਸ਼ੀਨਾਂ ਨਾਲ ਵਟੀਂਦਾ ਹੈ।
ਹਾਂਜੀ ਹਾਂ, ਮਸ਼ੀਨ ਹੁਣ ਇਹ ਤਾਂ ਮੈਂ ਤਾਂ ਪੈਰਾਂ ਨਾਲ ਲੱਗਾ, ਕਈਆਂ ਤਾਂ ਮੋਟਰਾਂ ਲਵਾਈਆਂ ਉਹ।
ਹੈਂ। ਅੱਛਾ, ਮੋਟਰਾਂ ਤੇ ਵੀ ਆ ਗਈਆਂ।
ਹਾਂਜੀ।
ਅੱਛਾ, ਤੇ ਇਹ ਕਿੰਨਾ ਕੁ ਮਤਲਬ ਕਿ ਦਿਹਾੜੀ 'ਚ ਕਿੰਨਾ ਕੁ ਵੱਟਿਆ ਜਾਂਦਾ ਜੇ ਸਾਰੀ ਦਿਹਾੜੀ ਤੁਸੀਂ ਲਾਓ?
ਪਰ ਸਾਰੀ ਦਿਹਾੜੀ 'ਚ ਬੰਦਾ ਪੰਦਰਾਂ ਕਿਲੋ ਵੱਟ ਦੇ ਦਾ ਜੀ, ਲੱਗਾ ਰਿਹਾ।
ਪੰਦਰਾਂ ਕਿੱਲੋ ਸਾਰੀ ਦਿਹਾੜੀ ਦਾ ਵਾਣ ਜਿਹੜਾ ਉਹ ਵੱਟਿਆ ਜਾਂਦਾ।
ਹਾਂਜੀ।
ਤੇ
ਉਹ ਵੀ ਲੱਗਾ ਰਹੇ ਬੰਦਾ ਤਾਂ, ਜੇ ਵਿੱਚੋਂ ਹਟ ਉੱਡੀਆ ਫਿਰ ਘੱਟ, ਫਿਰ ਦਸ ਦਸ ਕਿਲੋ ਹੀ।
ਅੱਛਾ, ਤੇ ਮੈਂ ਵੇਖ ਰਿਹਾ ਸੀ ਕਿ ਤੁਸੀਂ ਹੁਣ ਨਾਲ ਦੀ ਨਾਲ ਛੱਪਰ ਵੀ ਬਣਾਉਂਦੇ ਜੇ, ਸਿਰਕੀਆਂ ਬਣਾਉਂਦੇ ਜੇ, ਉਹਨਾਂ 'ਚ ਵਾਣ ਕਿਵੇਂ ਕੰਮ ਆਉਂਦਾ?
ਹਾਂਜੀ। ਇਹ ਉਹਨਾਂ ਨੂੰ ਲਾਈ ਦਾ ਵਿੱਚ।
ਅੱਛਾ, ਚਲੋ ਇਹ ਤੇ ਹੁਣ ਵੇਖ ਹੀ ਲਿਆ ਆਪਾਂ, ਕੋਈ ਗੱਲ ਨਹੀਂ, ਬੰਦ ਕਰ ਦਿਓ ਇਹਨੂੰ ਭਾਵੇਂ, ਕੋਈ ਗੱਲ ਨਹੀਂ।
ਅੱਛਾ ਜੀ।
ਤੇ ਜਦੋਂ ਤੁਸੀਂ ਇਹ ਕੰਮ ਪਹਿਲਾਂ ਕਰਦੇ ਸੀ ਸਾਰਾ, ਹੁਣ ਤਾਂ ਤੁਸੀਂ ਘਟਾਤਾ, ਹੁਣ ਤਾਂ ਤੁਸੀਂ ਸਿਰਫ ਛੱਪਰ ਬਣਾਉਂਦੇ ਜੇ, ਛੱਪਰਾਂ ਵਾਸਤੇ ਤੁਸੀਂ ਵਾਣ ਵੱਟਦੇ ਜੇ।
ਬਹੁਤ। ਹਾਂਜੀ ਹਾਂਜੀ।
ਜਦੋਂ ਤੁਸੀਂ ਇਹ ਕੰਮ ਕਰਦੇ ਸੀ ਉਹ ਸਾਰਾ, ਉਦੋਂ ਘਰ ਚੱਲਦਾ ਸੀ ਇੱਥੇ?
ਤੇ ਹੋ ਜਾਂਦੇ ਤੇ ਚੱਲਦਾ ਸੀ, ਹੋਰ ਹੋਰ ਕਿਹੜਾ ਆਪਣੀ ਕੋਈ ਜਾਇਦਾਦ ਸੀ ਜਾਂ ਕੋਈ।
ਨਹੀਂ ਸਾ ਨਹੀਂ, ਰੋਟੀ ਦਾ ਗੁਜ਼ਾਰਾ ਇਹਦੇ ਵਿੱਚੋਂ ਹੁੰਦਾ ਸੀ, ਬੱਚੇ ਪਾਲ ਤੇ ਸਾਰੇ?
ਹਾਂਜੀ। ਉਹ ਤਾਂ ਫਿਰ ਆਪਦੀ ਹਾਂ ਪਾਲ ਤੇ ਵਿਆਹ ਤੇ।
ਅੱਛਾ ਅੱਛਾ, ਵਿਆਹ ਤੇ ਇਹ ਇਸੇ ਕੰਮ ਚੋਂ ਹੈਨਾ।
ਹਾਂਜੀ।
ਤੇ ਇਹ ਕੰਮ ਲੋਕ ਛੱਡ ਕਿਉਂ ਗਏ ਹੁਣ, ਕਿ ਵਿਕਦਾ ਨਹੀਂ?
ਨਹੀਂ, ਉਹ ਲੋਕਾਂ ਦੀ ਜਾਨ ਹੀ ਰਹੀ।
ਅੱਛਾ, ਜਾਨ ਵੱਟਣ ਦੀ ਵੀ ਜਾਨ ਨਹੀਂ ਰਹੀ।
ਹਾਂਜੀ।
ਨਾਲੇ ਐ ਨਾ ਲੋਕ ਹੋ ਗਏ ਸੋਹਲ ਹਨਾ, ਲੋਕ ਤਾਂ ਹੁਣ ਟੂਟੀ ਤੋਂ ਗਲਾਸ ਪਾਣੀ ਭਰ ਕੇ ਨਹੀਂ ਪੀ ਸਕਦੇ, ਵਾਣ ਤਾਂ ਹੁਣ ਕਿੱਥੇ ਵੱਟਣਾ ਹਨਾ।
ਸੋਲ, ਉਹੀ ਗੱਲ ਹੈ ਨਾ। ਹਾਂ, ਇਹ ਗੱਲ।
ਮਤਲਬ ਕਿ ਜਿਹੜੇ ਨਵੀਂ ਪਨੀਰੀ ਆ ਉਹਨਾਂ ਦਾ ਇਹ ਹਾਲ ਆ ਕਿ ਉਹ ਕੰਮ ਨਹੀਂ ਕਰਦੇ।
ਹਾਂ ਹਾਂ। ਅੱਛਾ, ਉਦੋਂ ਅੱਗਾਂ ਬਲਦੀਆਂ, ਕੋਈ ਤ- ਵੇਖਿਆ ਸੀ ਗੈਸ ਗੂਸ ਹੈ?
ਨਾ ਨਾ,
ਹੁਣ ਆਹ ਲੱਕੜਾਂ ਵੇਲੇ ਗਲ ਨਹੀਂ ਹੈ ਬਾਲ ਹੁਣ।
ਹਾਂ ਬਿਲਕੁਲ, ਹੁਣ ਘਰੇ ਪਿਆ ਬਾਲਣ ਨਹੀਂ ਬੀਬੀਆਂ ਬਾਲ ਸਕਦੀਆਂ ਹਨਾ, ਚੁੱਲ੍ਹੇ ਹੈ ਨਹੀਂ, ਤੰਦੂਰ ਹੈ ਨਹੀਂ, ਤੇ ਹੁਣ ਸਾਰਾ ਕੰਮ ਜਿਹੜਾ ਉਹ ਮਸ਼ੀਨਰੀ ਯੁੱਗ ਦਾ ਹੋ ਗਿਆ, ਅੱਧਾ ਬੱਤੀ ਤੇ ਹੋ ਗਿਆ, ਉਹੀ ਮਸ਼ੀਨੀ ਯੁੱਗ ਹੀ ਉਹਨੂੰ ਆਂਹਦੇ ਆ ਨਾ।
ਉਹ ਤਾਂ ਆ ਨਾ, ਨਹੀਂ ਬਾਲਦੀ। ਹਾਂ, ਮਤਲਬ ਅੱਧਾ ਤਾਂ ਬੱਤੀ ਤੇ ਹੀ ਹੋ ਗਿਆ। ਹਾਂਜੀ ਹਾਂਜੀ।
ਤੇ ਤੁਸੀਂ ਹਲੇ ਆ ਪੰਜਾਬੀ ਵਿਰਸਾ ਸੰਭਾਲਿਆ, ਬੜੀ ਖੁਸ਼ੀ ਹੋਈ ਆ। ਮੈਂ ਇੱਕ ਸਵਾਲ ਇੱਥੇ ਜ਼ਰੂਰ ਹੁਣ ਪੁੱਛਣਾ ਕਿ ਕੋਈ ਤੁਹਾਡਾ ਬੱਚਾ ਕੋਈ ਮਾੜਾ ਮੋਟਾ ਵਾਣ ਉਹ ਸਿੱਖਿਆ ਵੱਟਣਾ ਕਿ ਨਹੀਂ?
ਉਹ ਤਾਂ ਲਾ ਹੀ ਲੈਂਦੇ ਨੇ ਜਿਵੇਂ ਕੋਈ ਮਾੜਾ ਮੋਟਾ ਤਾਂ।
ਅੱਛਾ, ਉਹ ਜੇ ਸ਼ੌਂਕ ਦੇ ਤੌਰ ਤੇ ਵੱਟ ਲੈਂਦੇ ਆ, ਪਰ ਕੰਮ ਨਹੀਂ ਕਰਨਾ ਹਨਾ, ਹੋਣਾ ਹੀ ਨਹੀਂ, ਇਹਨਾਂ ਤੋਂ ਹੁੰਦਾ ਹੀ ਨਹੀਂ।
ਹਾਂ ਨਾ, ਨਹੀਂ ਕੰਮ ਨਹੀਂ ਹੋਣਾ ਹੀ ਨਹੀਂ ਇਹਨਾਂ ਨੂੰ।
ਉਹ ਵਾਕਿਆ ਸਹੀ ਗੱਲ ਆ, ਪਰ ਚਲੋ ਜਿਵੇਂ ਜਿਵੇਂ ਸਮਾਂ ਬਦਲਦਾ ਤੇ ਉਵੇਂ ਉਵੇਂ ਕੰਮ ਵੀ ਬਦਲਦੇ ਨੇ।
ਆ ਬਸ
ਇਹ ਜ਼ਰੂਰੀ ਨਹੀਂ ਕਿ ਚਲੋ ਹੁਣ ਆਪਾਂ ਪਹਿਲਾਂ ਆਪਣੇ ਬਜ਼ੁਰਗ ਜਿਹੜੇ ਉਹ ਬਲਦਾਂ ਨਾਲ ਵਾਹੀ ਕਰਦੇ ਸੀ, ਹਨਾ, ਬਲਦ ਸਾਰੀ ਦਿਹਾੜੀ ਵਾਹੀ ਜਾਣੇ, ਤੇ ਹੁਣ ਜਿਹੜੇ ਕੰਮ ਨੇ ਉਹ ਮਸ਼ੀਨੀ ਆ, ਟਰੈਕਟਰ ਆ ਗਏ ਨੇ, ਟਰੈਕਟਰਾਂ ਤੋਂ ਅਗਾਂਹ ਬੜੇ ਵੱਡੇ ਸੰਦ ਲਾ ਕੇ, ਸਾਰੇ ਸੰਦ ਆ ਗਏ ਨਵੇਂ, ਹਨਾ।
ਬੜੀ ਬੜੀ। ਹਾਂਜੀ ਹਾਂਜੀ। ਉਦੋਂ ਇੱਕ ਇੱਕ ਮਹੀਨਾ ਲੱਗ ਜਾਂਦਾ ਸੀ ਕਣਕ ਕੱਢਣ ਤੇ।
ਕਣਕ ਕੱਢਣ ਦੇ ਇੱਕ ਮਹੀਨਾ ਲੱਗਦਾ ਸੀ, ਹੁਣ ਇੱਕ ਦਿਨ 'ਚ ਵੱਢ ਕੇ ਦੋ ਦਿਨਾਂ 'ਚ ਜੱਟ ਵਿਹਲੇ ਹੋ ਜਾਂਦੇ ਹੁਣ।
ਹਾਂ, ਵੇਚ ਵੀ ਇੱਕ ਇੱਕ ਦਿਨ 'ਚ, ਪਹਿਲੀ ਗੱਲ ਤਾਂ ਇੱਕ ਦਿਨ 'ਚ ਹੀ।
ਹਾਂ, ਤੇ ਆਹ ਤੁਹਾਡੀ ਬੜੀ ਮਿਹਨਤ ਹੈ। ਤੁਸੀਂ ਮੇਰੇ ਖਿਆਲ ਸਾਰੇ ਜੀ ਲੱਗਦੇ ਸੀ ਉਦੋਂ, ਹਨਾ, ਜਦੋਂ ਤੁਸੀਂ ਕੰਮ ਪੂਰਾ ਕਰਦੇ ਸੀ ਨਾ।
ਹਾਂਜੀ ਹਾਂਜੀ। ਹਾਂ
ਮੈਂ ਉਦੋਂ ਵੇਖਦਾ ਹੁੰਦਾ ਸੀ ਕਿ ਕਦੇ ਤੁਸੀਂ ਵੱਟਣਾ, ਕਦੇ ਘਰਦਿਆਂ ਨੇ ਵੱਟਣਾ, ਹਨਾ, ਕਦੇ ਬੱਚਿਆਂ ਨੂੰ ਲੱਗ ਜਾਣਾ।
ਹਾਂ ਹਾਂ।
ਉਦੋਂ ਸਾਰੇ ਜੀ ਤੁਸੀਂ ਇਹ ਕੰਮ ਕਰਕੇ ਫੇਰ ਜਿਹੜਾ ਉਹ ਘਰ ਦਾ ਜਿਹੜਾ ਗੁਜ਼ਾਰਾ ਉਹ ਚੱਲਦਾ ਸੀ, ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਇਹ ਹੁਣ ਫਿਰ ਦੂਜਾ ਇਹਦੇ ਨਾਲ ਹੁਣ ਮਤਲਬ ਕਿ ਹੋਰ ਵੀ ਕੋਈ ਆਪਣੇ ਲਾਗੇ ਤੱਕ ਮਸ਼ੀਨ ਹੈਗੀ ਕਿ ਮੇਰੇ ਖਿਆਲ ਤੁਹਾਡੇ ਇਕੱਲਿਆਂ ਕੋਲ ਹੀ ਆ?
ਨਹੀਂ, ਇੱਥੇ ਲਾਗੇ ਕੇ ਜਾਂ ਹੋਏਗਾ ਇੱਥੇ ਪਿੰਡ ਨਾਲ ਮੂੰਹ ਦੇ ਉੱਥੇ ਹੀ ਹੈ।
ਅੱਛਾ, ਮਤਲਬ ਕਿ ਹੁਣ ਕੰਮ ਜਿਹੜਾ ਇਹ ਅਲੋਪ ਹੀ ਹੋ ਗਿਆ, ਹਨਾ।
ਹਾਂਜੀ ਹਾਂਜੀ।
ਤੇ ਚਲੋ ਤੁਸੀਂ ਇਹ ਵਿਰਸਾ ਸੰਭਾਲਿਆ, ਮੈਂ ਤੁਹਾਨੂੰ ਬੜੀ <laughs> ਯੋਧਨਾ ਲੱਭਿਆ, ਤੇ ਕਿਉਂਕਿ ਮੈਂ ਜਿਹੜਾ ਪੰਜਾਬੀ ਸੱਭਿਆਚਾਰ ਵਿਰਸੇ ਤੇ ਆਮ ਲਿਖਦਾ ਤੇ ਆਮ ਹੀ ਜਿਹੜੀਆਂ ਚੀਜ਼ਾਂ ਮੈਂ ਲੱਭ ਕੇ ਵਿਖਾਉਣਾ, ਕਿਉਂਕਿ ਇਹਦੇ ਵਿੱਚ ਸਾਡਾ ਸ਼ੌਂਕ ਆ, ਇਹ 'ਚ ਕੋਈ ਸਾਨੂੰ ਪੈਸਾ ਨਹੀਂ ਮਿਲਣਾ, ਸਾਡਾ ਇਹ ਸ਼ੌਂਕ ਆ।
ਹਾਂਜੀ। ਅੱਛਾ ਜੀ। ਉਹ ਚਲੋ ਉਹ ਤਾਂ।
ਅਸੀਂ ਕਹਿੰਦੇ ਕਿ ਇਹ ਨਵੀਂ ਪਨੀਰੀ ਨੂੰ ਇਹ ਜਿਹੜੀਆਂ ਚੀਜ਼ਾਂ ਅਲੋਪ ਹੋ ਗਈਆਂ ਨੇ ਇਹ ਅਸੀਂ ਵਿਖਾਈਏ, ਤੇ ਲੱਭ ਕੇ ਅਸੀਂ ਚੀਜ਼ਾਂ ਪਿੰਡ ਪਿੰਡ ਜਾ ਕੇ ਲੱਭ ਕੇ ਫਿਰ ਅਸੀਂ ਵਿਖਾਉਣੇ ਆ।
ਹਾਂਜੀ।
ਤੇ ਤੁਹਾਡੀ ਬੜੀ ਮਿਹਰਬਾਨੀ, ਤੁਸੀਂ ਸਾਨੂੰ ਇਹ ਜਾਣਕਾਰੀ ਦਿੱਤੀ। ਮੈਂ ਤੁਹਾਡਾ ਆਪਣਾ ਬੂਟਾ ਗੁਲਾਮੀ ਵਾਲਾ ਤੇ ਮੇਰੇ ਨਾਲ ਨੇ ਕੈਮਰਾਮੈਨ ਮੁਖਤਿਆਰ ਸਿੰਘ ਭੁੱਲਰ। ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ।
ਅੱਛਾ ਜੀ।